ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ। ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ, ਗਾਵੋ ਪਿਆਰਿਓ ਗੁਣ ਪੂਰਿਆਂ ਗੁਰਾਂ ਦੇ। ਪੂਰਾ ਪ੍ਰਭ ਰਾਧਿਆ, ਪੂਰਾ ਜਾਤਾ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸੰਗਤਾਂ ਦੇ ਚਰਨਾਂ ਵਿੱਚ ਫੇਰ ਬੇਨਤੀ ਹੈ ਭਾਈ, ਆਓ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਆ ਕੇ ਸਜੋ, ਤਾਂ ਕਿ ਆਪਾਂ ਪੂਰਾ ਪੂਰਾ ਮਹਾਂਪੁਰਖਾਂ ਤੋਂ ਲਾਹਾ ਲੈ ਸਕੀਏ। ਪਾਵਨ ਬਾਣੀ ਦੇ ਬਚਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਈਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਮਹਾਂਪੁਰਖਾਂ ਦਾ ਹਜ਼ੂਰੀ ਕੀਰਤਨੀ ਜਥਾ, ਆਪ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰ ਰਿਹਾ ਸੀ। ਸੋ ਹੁਣ ਆਪਣੇ ਕੋਲੇ ਬਹੁਤ ਹੀ ਸਤਿਕਾਰ